ਆਪੇ ਕਹਿੰਦਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਦੇਖੈ ਆਪੇ ਬੁਝੈ, ਆਪੇ ਹੈ ਵਣਜਾਰਾ। ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ। ਤਾ ਕੀ ਸੰਗਤ ਨਾਨਕ ਰਹਦਾ, ਕਿਉ ਕਰ ਮੂੜਾ ਪਾਵੈ, ਕਿਉ ਕਰ ਮੂੜਾ ਪਾਵੈ।
ਸ਼ਾਹਾਂ ਦੇ ਸ਼ਹਿਨਸ਼ਾਹੋ, ਜਗਤ ਦੇ ਰਹਿਨਮਾਹੋ, ਦਾਸਾਂ ਨੂੰ ਚਰਨੀ ਲਾਵੋ, ਵਾਲੀ ਸੰਸਾਰ ਦਿਓ। ਭਗਤਾਂ ਨੂੰ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਤੇਰੀ ਹੈ ਕਥਾ ਨਿਰਾਲੀ, ਡੁੱਬਦੀ ਜਿਨ ਹਿੰਦ ਬਚਾ ਲਈ, ਦੁਖੀਆਂ ਦਾ ਬਣ ਕੇ ਵਾਲੀ, ਖੰਡਾ ਖੜਕਾਉਣਾ ਪਿਆ। ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨਾ ਤੇਰੇ।
ਓ ਸ਼ਾਹਾਂ ਦੇ ਸ਼ਹਿਨਸ਼ਾਹੋ, ਜਗਤ ਦੇ ਰਹਿਨਮਾਹੋ, ਦਾਸਾਂ ਨੂੰ ਚਰਨੀ ਲਾਵੋ, ਵਾਲੀ ਸੰਸਾਰ ਦਿਓ। ਭਗਤਾਂ ਨੂੰ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਤੇਰੀ ਹੈ ਕਥਾ ਨਿਰਾਲੀ, ਡੁੱਬਦੀ ਜਿਨ ਹਿੰਦ ਬਚਾ ਲਈ, ਦੁਖੀਆਂ ਦਾ ਬਣ ਕੇ ਵਾਲੀ, ਖੰਡਾ ਖੜਕਾਉਣਾ ਪਿਆ। ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨਾ ਤੇਰੇ।
ਓ ਦੁਖੀਏ ਨੂੰ ਗਲ ਨਾਲ ਲਾਇਆ ਤੇ ਕੰਗਲੇ ਨੂੰ ਸ਼ਾਹ ਬਣਾਇਆ। ਦੁਖੀਏ ਨੂੰ ਗਲ ਨਾਲ ਲਾਇਆ, ਕੰਗਲੇ ਨੂੰ ਸ਼ਾਹ ਬਣਾਇਆ। ਤਰ ਗਿਆ ਜੋ ਸ਼ਰਨੀ ਆਇਆ, ਕਸ਼ਟ ਨਿਵਾਰ ਦਿਓ। ਭਗਤਾਂ ਨੂੰ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਭਾਰਾਂ ਵਿੱਚ ਜੰਗ ਮਚਾ ਕੇ, ਤੀਸਰਾ ਪੰਥ ਸਜਾ ਕੇ, ਮਾੜੇ ਨੂੰ ਗਲ ਨਾਲ ਲਾ ਕੇ, ਤਗੜੇ ਨੂੰ ਢਾਉਣਾ ਪਿਆ। ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨਾ ਤੇਰੇ।
ਲੋਕਾਂ ਦੀ ਬਿਪਤਾ ਭਾਰੀ, ਚੁੱਕ ਲਈ ਸਿਰ ਆਪਣੇ ਸਾਰੀ, ਕੀਤੀ ਨਾ ਜਿੰਦ ਪਿਆਰੀ, ਧਣੀ ਤਲਵਾਰ ਭਗਤਾਂ ਨੂੰ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਓ ਤੇਰਾ ਅਜੀਤ ਪਿਆਰਾ,
ਤੇਰਾ ਅਜੀਤ ਪਿਆਰਾ, ਜਗ ਨੂੰ ਨਹੀਂ ਭੁੱਲਣ ਹਾਰਾ।
ਸ਼ੇਰ ਗੁਜਰਾਤ ਦਲਾਰਾ, ਜੱਟ ਤੋਂ ਘਟਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨਾ ਤੇਰੇ।
ਓ ਤੇਰੀ ਜੋ ਗੁਰ ਕੀ ਬਾਣੀ, ਲਗ ਗਈ ਜਿਸ ਸਰਵਣ ਥਾਣੀ, ਤਰ ਗਿਆ ਭਵ ਸਾਗਰ ਜਾਣੀ, ਤਪਦੇ ਦੇ ਠਾਰ ਦਿਓ, ਭਗਤਾਂ ਨੂੰ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਡੱਲੇ ਦਾ ਮਾਣ ਗਵਾ ਕੇ, ਮੁਅੱਜ਼ਮ ਤੋਂ ਤਖਤ ਛਡਾ ਕੇ, ਸਾਧੂ ਤੋਂ ਸਿੰਘ ਬਣਾ ਕੇ, ਜੰਗ ਨੂੰ ਘਲਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨਾ ਤੇਰੇ।
ਓ ਸ਼ਾਹੋਂ ਫਕੀਰ ਹੋਇਆ ਤੇ ਜ਼ਖਮੀ ਸਰੀਰ ਹੋਇਆ, ਸ਼ਾਹੋਂ ਫਕੀਰ ਹੋਇਆ, ਜ਼ਖਮੀ ਸਰੀਰ ਹੋਇਆ, ਦਿਲ ਨਾ ਦਲਗੀਰ ਹੋਇਆ, ਵਾਲੀ ਉਪਕਾਰ ਦਿਓ, ਭਗਤਾਂ ਨੂੰ ਤਾਰਨ ਹਾਰੇ, ਸਾਨੂੰ ਵੀ ਤਾਰ ਦਿਓ, ਦਾਸਾਂ ਦੀ ਅਰਜ਼ ਕਬੂਲੋ।
ਵੈਰੀ ਹਾਂ ਤੇਰੇ ਦਰ ਦੇ, ਦਰ ਤੇ ਅਰਜ਼ੋਈਆਂ ਕਰਦੇ, ਜੀਭਾਂ ਵਿੱਚ ਅੰਮ੍ਰਿਤ ਭਰਦੇ, ਬੈਂਕਾ ਜਸ ਗਾਉਣਾ ਪਿਆ, ਭਾਰਤ ਦੀ ਇੱਜ਼ਤ ਬਦਲੇ ਸੂਲਾਂ ਤੇ ਸੌਣਾ ਪਿਆ, ਭੁੱਲਦੇ ਉਪਕਾਰ ਨਾ ਤੇਰੇ।
ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ, ਤੇਰੇ ਲਾਲਾਂ ਦਾ ਖੂਨ ਜੇ ਡੁੱਲਦਾ ਨਾ, ਸਿਰ ਸਿੱਖੀ ਦੇ ਅੱਜ ਨਾ ਤਾਜ ਰਹਿੰਦਾ। ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਦੇਸ਼ ਅੱਜ ਵੀ ਉਵੇਂ ਮਥਾਜ ਰਹਿੰਦਾ। ਨੌਵਾਂ ਗੁਰੂ ਜੇ ਬਲੀਦਾਨ ਨਾ ਦਿੰਦਾ ਤੇ ਜੰਜੂ ਲਾਹੁਣ ਦਾ ਅੱਜ ਰਿਵਾਜ ਰਹਿੰਦਾ। ਦਸਮ ਪਾਤਸ਼ਾਹ ਸਰਬੰਸ ਨਾ ਵਾਰਦੇ ਜੇ, ਅਮਰ ਅਜੇ ਵੀ ਮੁਗਲਾਂ ਦਾ ਰਾਜ ਰਹਿੰਦਾ। ਸਾਹਿਬੇ ਕਮਾਲ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮੇਰੇ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਹੋ ਕਰਕੇ ਨਗਰ ਕੀਰਤਨ ਦੇ ਰੂਪ ਵਿੱਚ ਹਾਜ਼ਰੀ ਭਰ ਰਹੇ ਹਨ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਘਰ ਦੇ ਸਿੱਖੀ ਸਿਧਾਂਤਾਂ ਨੂੰ ਅੰਤਮ ਸ਼ੋਹਾਂ ਦੇ ਕੇ ਜਿਸ ਹੱਦ ਉਮਰ ਤੱਕ ਮਨੁੱਖ ਆਪਣੇ ਕਾਰਜ ਪ੍ਰਾਰੰਭ ਕਰਦਾ ਹੈ, ਦੁਨੀਆ ਦੇ ਵੱਡੇ ਵੱਡੇ ਰਹਿਬਰ, ਸਤਿਗੁਰ ਨੇ ਉਸ ਉਮਰ ਹੱਦ ਤੱਕ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦੇ ਸਿੱਖੀ ਸਿਧਾਂਤਾਂ ਨੂੰ ਸੰਪੂਰਨਤਾ ਦੇ ਦਿੱਤੀ। ਪੌਣੇ ਬਤਾਲੀ ਸਾਲ ਦੀ ਆਰਜ਼ੂ ਵਿਦਵਾਨ ਜਨ ਲਿਖਦੇ ਨੇ, ਖਾਲਸਾ ਪੰਥ ਪ੍ਰਗਟ ਕੀਤਾ ਹੈ। ਚਾਰ ਲਾਲ ਇਸ ਕੌਮ ਤੋਂ ਸੱਚ ਬਦਲੇ ਕੁਰਬਾਨ ਕੀਤੇ। ਅਖੀਰ ਜਿਹੜਾ ਪੰਥ ਜਾ ਕੇ ਹਜ਼ੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੰਪੰਨ ਹੁੰਦਾ ਹੈ। ਤੇ ਗੁਰੂ ਪਿਆਰਿਓ, ਇਸ ਮਾਨਵਤਾ ਦੀ ਝੋਲੀ ਅੰਦਰ ਜਿੱਥੇ ਮੇਰੇ ਸਤਿਗੁਰੂ ਜੀ ਦੇ ਆਪਣੇ ਮੁਖਾਰਬਿੰਦ ਵਿੱਚੋਂ ਉਚਾਰਨ ਕੀਤੇ ਰੱਬੀ ਬੋਲ ਨੇ, ਦਸਮ ਬਾਣੀ ਦੀ ਪਾਵਨ ਪਵਿੱਤਰ ਬਾਣੀ ਨੂੰ ਪੜ੍ਹਦੇ ਸੁਣਦੇ ਹੈ, ਉੱਥੇ ਸਤਿਗੁਰ ਨੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਦੇ ਘਰ ਦਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਸੀਸ ਝੁਕਾ ਕੇ ਹੁਕਮ ਕੀਤਾ ਸੀ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਅੰਦਰ ਸਾਡੇ ਤੋਂ ਪਹਿਲਾਂ ਬੜੀ ਚੜ੍ਹਦੀ ਕਲਾ ਦੇ ਵਿਦਵਾਨ ਜਨ ਗਿਆਨੀ ਵਿਕਰਮ ਸਿੰਘ ਜੀ, ਜੋ ਇਸ ਨਗਰ ਦੇ ਵਿੱਚ ਰਹਿ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਸਿੱਖੀ ਸਿਧਾਂਤਾਂ ਦੀ ਸੇਵਾ ਕਰਦੇ ਨੇ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦਾ ਸਿੱਖੀ ਦਾ ਪ੍ਰਚਾਰ ਹਰ ਇੱਕ ਸਿੱਖ ਦਾ ਕਰਨਾ ਸਿੱਖ ਨੂੰ ਇੱਕ ਵੱਡਾ ਜ਼ਿੰਮੇਵਾਰੀ ਤੇ ਫਰਜ਼ ਹੈ। ਸਿੱਖ ਆਪਣੇ ਆਪ ਵਿੱਚ ਹੀ ਸੰਸਥਾ ਹੈ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜਿਸ ਮਨੁੱਖ ਦੇ ਵੀ ਤਨ ਤੇ ਗਏ ਨਾ, ਭਾਵੇਂ ਉਹ ਸੱਜਣ ਹੋਵੇ, ਭਾਵੇਂ ਉਹ ਕੋਡਾ ਰਾਖਸ਼ ਹੋਵੇ, ਅਨੇਕਾਂ ਪ੍ਰਾਣੀ ਹੋਣ, ਉਹਨਾਂ ਦੇ ਘਰ ਨੂੰ ਧਰਮਸਾਲ ਬਣਾ ਕੇ ਵਾਪਸ ਮੁੜਦੇ। ਆਪਾਂ ਸੱਜਣ ਦੀ ਗੱਲ ਕਰਦੇ ਹਾਂ, ਜਿਹੜਾ ਧਰਮ ਦਾ ਬਾਣਾ ਪਾ ਕੇ ਸੰਸਾਰ ਨੂੰ ਲੁੱਟਦਾ ਤੇ ਠੱਗੀ ਫਰੇਬ ਕਰਦਾ ਸੀ, ਸਤਿਗੁਰ ਨੇ ਉਹਦੇ ਜੀਵਨ 'ਚ ਸੁਧਾਰ ਕੀਤਾ। ਉਹਨੂੰ ਸਿੱਖੀ ਪ੍ਰਚਾਰਕ ਬਣਾ ਕੇ ਉਹਨੇ ਡੇਢ ਲੱਖ ਪ੍ਰਾਣੀ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨਾਲ ਜੋੜਿਆ। ਸਤਿਗੁਰੂ ਜੀ ਜਿਸ ਮਨੁੱਖ ਦੇ ਵੀ ਤਨ ਤੇ ਜਾਣ, ਉਹਨੂੰ ਬਰਕਤਾਂ ਨਾਲ ਨਵਾਜ ਕੇ ਆਉਂਦੇ। ਜੋ ਮੇਰੇ ਕਹਿਣ ਦਾ ਭਾਵ ਹੈ ਗੁਰੂ ਪਿਆਰਿਓ, ਜਿਵੇਂ ਭਾਈ ਸਾਹਿਬ ਜੀ ਹੋਕਾ ਦੇ ਰਹੇ, ਸਾਡਾ ਇੱਕ ਫਰਜ਼ ਹੈ, ਗੁਰੂ ਦਰਬਾਰ ਦੇ ਅਸੀਂ ਕੂਕਰ ਹਾਂ, ਹੋਕਾ ਦੇਣਾ ਸਾਡਾ ਫਰਜ਼ ਹੈ। ਜਦੋਂ ਸਿੱਖ ਗੁਰੂ ਵਾਲਾ ਬਣ ਜਾਂਦਾ ਹੈ, ਖੰਡੇ ਬਾਟੇ ਦੀ ਪੌਲ ਲੈ ਕੇ ਬਾਣੀ ਨਾਲ ਜੁੜ ਜਾਂਦਾ, ਫਿਰ ਉਹਦੀ ਇੱਕ ਜ਼ਿੰਮੇਵਾਰੀ ਵੱਡੀ ਹੋ ਜਾਂਦੀ ਹੈ। ਉਹਨੇ ਹੋਰਨਾਂ ਨੂੰ ਵੀ ਪ੍ਰੇਰ ਕੇ ਸਤਿਗੁਰ ਦੇ ਦਰਬਾਰ ਨਾਲ ਗੁਰੂ ਨਾਨਕ ਦੀ ਸਿੱਖੀ ਤੇ ਵਿਚਾਰਧਾਰਾ ਨਾਲ ਜੋੜਨਾ। ਅੱਜ ਬੜੀ ਲੋੜ ਹੈ। ਆਪਾਂ ਜਦੋਂ ਪੰਜਾਬ ਦੀ ਧਰਤੀ ਵੱਲ ਨਿਗਾਹ ਮਾਰਦੇ ਹਾਂ ਨਾ, ਵਿਦਵਾਨ ਜਨ ਮਹਾਂਪੁਰਸ਼ਾਂ ਦੇ ਬਚਨ ਨੇ, ਭਾਵੇਂ ਕਿ ਸੋਨੇ ਨੂੰ ਮਨੁੱਖ ਸੰਭਾਲ ਸੰਭਾਲ ਕੇ ਅੰਦਰ ਪਿਛਲੇ ਕਮਰਿਆਂ ਵਿੱਚ ਬੰਦ ਕਰਕੇ ਰੱਖਦਾ ਹੈ, ਖਤਰਾ ਹੁੰਦਾ। ਕਿਸੇ ਨੇ ਲੋਹੇ ਨੂੰ ਸੰਭਾਲ ਕੇ ਨਹੀਂ ਰੱਖਿਆ, ਬਾਹਰ ਪਿਆ ਹੁੰਦਾ, ਤੁਸੀਂ ਆਮ ਤੱਕਦੇ ਹੋ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸਿੱਖੀ ਸੋਨਾ ਹੈ, ਤੇ ਇਹਨੂੰ ਯਾਦ ਰੱਖੋ, ਤਰ੍ਹਾਂ ਤਰ੍ਹਾਂ ਦੇ ਲੋਕ ਸਾਡੇ ਅਖਲਾਕ ਨੂੰ, ਸਾਡੇ ਜੀਵਨ ਸਿਧਾਂਤ ਨੂੰ ਗੁਰੂ ਦਾ ਬਖਸ਼ਿਆ ਹੋਇਆ ਖੋਰਾ ਲਾਉਣ ਵਾਸਤੇ ਤਤਪਰ ਰਹਿੰਦੇ ਨੇ। ਬੜੀਆਂ ਇਹੋ ਜਿਹੇ ਬਣਾ ਕੇ ਰੂਪ ਸਾਡੇ ਸਾਹਮਣੇ ਆਉਂਦੇ ਨੇ ਤੇ ਸਾਨੂੰ ਵਰਗਲਾ ਕਰਕੇ ਸਤਿਗੁਰ ਦੀ ਰੱਬੀ ਬਾਣੀ ਦੇ ਬੋਲ ਸੁਣਾ ਦਿੰਦੇ ਨੇ ਤੇ ਸਾਡੇ ਭੋਲੇ ਭਾਲੇ ਵੀਰ ਭਾਈ ਸਿੱਖ ਉਹ ਉਹਨਾਂ ਦੇ ਪਿੱਛੇ ਲੱਗ ਜਾਂਦੇ ਨੇ। ਇਸ ਵਾਸਤੇ ਸਤਿਗੁਰੂ ਕਿਰਪਾ ਕਰਨ। ਗੁਰੂ ਪਿਆਰਿਓ, ਜੇ ਸਿੱਖ ਨੇ ਦੁਨਿਆਵੀ ਪਦਾਰਥ ਵੀ ਮੰਗਣਾ ਹੈ ਨਾ, ਉਹ ਵੀ ਗੁਰੂ ਨਾਨਕ ਦੇ ਘਰ ਚੋਂ ਮਿਲਦਾ ਹੈ। ਦੇਤਾ ਦੇ, ਲੈਂਦੇ ਥੱਕ ਪਾਏ, ਲੈਣ ਵਾਲਾ ਥੱਕ ਜਾਂਦਾ, ਗੁਰੂ ਨਾਨਕ ਦੇ ਘਰ ਦਾ ਭੰਡਾਰਾ ਨਹੀਂ ਮੁੱਕਦਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਉਹਨਾਂ ਦਾ ਕਾਰਜ ਵੀ ਕਦੇ ਅਧੂਰਾ ਨਹੀਂ ਰਹਿੰਦਾ ਜਿਹੜਾ ਗੁਰੂ ਨਾਲ ਜੁੜਦਾ ਕਰਦਾ ਹੈ। ਗੁਰੂ ਪਿਆਰਿਓ, ਇਸ ਵਾਸਤੇ ਜੋ ਮੇਰੇ ਕਹਿਣ ਦਾ ਮਨੋਰਥ ਹੈ, ਆਪਾਂ ਗੁਰੂ ਨਾਨਕ ਦੇ ਘਰ ਨੂੰ ਛੱਡ ਕੇ ਕਿਤੇ ਹੋਰ ਨਹੀਂ ਜਾਣਾ, ਮੜੀਆਂ ਮਸਾਣੀਆਂ ਤੇ ਨਹੀਂ ਜਾ ਕੇ ਝੁਕਣਾ। ਸਿੱਖ ਦਾ ਬਹੁਤ ਵੱਡਾ ਸਿਧਾਂਤ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ। ਪੂਜਾ ਕਾਲ ਕੀ, ਪਰਚਾ ਸ਼ਬਦ ਹੈ, ਦੀਦਾਰ ਖਾਲਸੇ ਦਾ ਹੈ। ਇਹ ਸਤਿਗੁਰ ਦੇ ਬੋਲੇ ਨੇ, ਬਰਕਤਾਂ ਨੇ। ਆਓ ਮੇਰੇ ਸਤਿਗੁਰ ਦੀ ਬਖਸ਼ਿਸ਼, ਦੋ ਵਾਰ ਵਾਹਿਗੁਰੂ ਦਾ ਜਾਪ ਕਰੋ, ਕੁਝ ਕਹਿਣ ਦੀ ਆਗਿਆ ਸੀਸ ਦੇਵੋ, ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਸਤਿਕਾਰਯੋਗ ਮਾਤਾਵਾਂ ਜੋ ਸਤਿਗੁਰ ਦੇ ਅੱਗੇ ਅੱਗੇ ਜਾ ਕੇ ਝਾੜੂ ਦੀ ਸੇਵਾ ਕਰ ਰਹੀਆਂ, ਉਹਨਾਂ ਸਾਰੀਆਂ ਭੈਣਾਂ ਮਾਤਾਵਾਂ ਵੱਲੋਂ ਇਤਿਹਾਸ ਨੂੰ ਨਮਸਕਾਰ ਕੀਤੀ ਜਾ ਰਹੀ ਹੈ। ਸਤਿਗੁਰੂ ਇਸੇ ਤਰ੍ਹਾਂ ਦਰ ਘਰ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਮੇਰੇ ਗੁਰੂ ਦਾਤਾ ਜੀ ਲੈਂਦੇ ਰਹਿਣ। ਉਹ ਗੁਰਮੁਖ ਪਿਆਰੇ ਜ਼ਿੰਮੇਵਾਰ ਸੱਜਣਾ ਵੱਲੋਂ ਸਾਡੇ ਸਤਿਕਾਰਯੋਗ ਬਾਬਾ ਜੀ ਵੀ ਇਤਿਹਾਸ ਪੀਠ ਬਹੁਤ ਸਾਰਾ ਮਾਣ ਭੇਜਦੇ ਨੇ। ਗੁਰੂ ਪਿਆਰੀ ਸਾਧ ਸੰਗਤ, ਭਾਈ ਸਾਹਿਬ ਜੀ ਸਾਂਝਾ ਕਰ ਰਹੇ ਸੀ ਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜੋ ਸਾਨੂੰ ਪੂਰਨੇ ਪਾ ਕੇ ਦਿੱਤੇ ਨੇ, ਕੌਮਾਂ ਸਦਾ ਉਹਨਾਂ ਸ਼ਹੀਦਾਂ ਦੇ ਜੀਵਨ ਉੱਤੇ ਜਿਉਂਦੀਆਂ। ਸਿੱਖੀ ਦੀ ਬੁਨਿਆਦ ਉਹਨਾਂ ਬਾਬਿਆਂ ਨੇ ਰੱਖੀ ਹੈ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਜ਼ਿਕਰ, ਸਰਹੰਦੀਆਂ ਉਹਨਾਂ ਦੁਆਰਾ ਅੰਦਰ ਆਪਣਾ ਆਪ ਕੁਰਬਾਨ ਕਰ ਦੇਣਾ। ਤੇ ਗੁਰੂ ਪਿਆਰਿਓ, ਉਹਨਾਂ ਪੂਰਨਿਆਂ ਤੇ ਚੱਲ ਕੇ ਭਾਈ ਸਾਹਿਬ ਸਾਂਝਾ ਕਰ ਰਹੇ ਸੀ ਵੱਡੇ ਘੱਲੂਘਾਰੇ ਦਾ ਜ਼ਿਕਰ। ਪੈਂਤੀ ਹਜ਼ਾਰ ਇੱਕ ਦਿਨ ਵਿੱਚ ਸਿੱਖਾਂ ਨੇ ਸ਼ਹਾਦਤ ਦਾ ਜਾਮ ਕੀਤਾ। ਸਿੱਖ ਸ਼ਹੀਦ ਹੋ ਜਾਏ, ਸਿੱਖ ਮੁੱਕਦਾ ਨਹੀਂ। ਸਿੱਖ ਕੁਰਬਾਨ ਹੋ ਜਾਏ, ਕਦੇ ਮੁੱਕਦਾ ਨਹੀਂ। ਸਿੱਖ ਤੇ ਚੌਗਣੇ ਹੋ ਕੇ ਉੱਭਰਦੇ ਨੇ। ਅਬਦਾਲੀ ਇਹਦੇ ਸਿੱਖਾਂ ਨੂੰ ਮਾਰ ਮਾਰ ਕੇ ਸ਼ਹੀਦ ਕਰਕੇ ਲਾਹੌਰ ਪਹੁੰਚਿਆ ਤੇ ਇਹਨੂੰ ਖਬਰਾਂ ਮਿਲ ਗਈਆਂ, ਸਿੱਖਾਂ ਨੇ ਜੈਨ ਖਾਨ ਨੂੰ ਮਾਰ ਕੇ ਤੇ ਸਰਹੰਦ ਤੇ ਕਬਜ਼ਾ ਕਰ ਲਿਆ। ਇਹ ਆਪਣੇ ਮੱਥੇ ਤੇ ਹੱਥ ਮਾਰਦਾ, ਕਹਿੰਦਾ ਕਿਹੜੀ ਮਿੱਟੀ ਦੇ ਬਣੇ ਨੇ ਗੁਰੂ ਨਾਨਕ ਦੇ ਸਿੱਖ, ਸਾਡੇ ਚੜ੍ਹਦੀ ਕਲਾ ਦੇ ਸਿੱਖ ਸ਼ਹੀਦ ਹੋ ਜਾਏ ਤੇ ਸ਼ਹੀਦਾਂ ਵਿੱਚੋਂ ਲੱਖਾਂ ਕੌਮੀ ਯੋਧੇ ਪੈਦਾ ਹੁੰਦੇ। ਤੇ ਗੁਰੂ ਪਿਆਰਿਓ, ਸਿੱਖ ਮਰਦਾ ਕਿਵੇਂ ਨਹੀਂ? ਜਦੋਂ ਸਾਡੇ ਜੀਵਨ ਸਿਧਾਂਤ ਨੂੰ ਸੱਟ ਵੱਜਦੀ ਹੈ, ਜਦੋਂ ਅਸੀਂ ਆਪਣੇ ਸਿੱਖੀ ਸਿਧਾਂਤ ਤੋਂ ਦੂਰ ਚਲੇ ਜਾਂਦੇ ਹਾਂ, ਉਹ ਸਾਨੂੰ ਪਤਾ ਲੱਗਣਾ ਜਦੋਂ ਆਪਾਂ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੀ ਰੱਬੀ ਬਾਣੀ ਨਾਲ, ਬਾਣੇ ਨਾਲ ਜੁੜ ਕੇ, ਫਿਰ ਗੁਰੂ ਬਰਕਤ ਆਪੇ ਦੇ ਦਿੰਦਾ ਹੈ। ਫਿਰ ਗੁਰੂ ਆਪੇ ਬਾਂਹ ਫੜ ਲੈਂਦਾ। ਜਦੋਂ ਗੁਰੂ ਨੂੰ ਬਾਂਹ ਫੜਾਉਂਦੇ ਹੀ ਨਹੀਂ, ਜਦੋਂ ਅੱਗੇ ਹੋ ਕਰਕੇ ਗੁਰੂ ਦੇ ਦਰਬਾਰ ਵਿੱਚ ਆਉਂਦੇ ਨਹੀਂ, ਫਿਰ ਗੁਰੂ ਨੂੰ ਫਰਕ ਨਹੀਂ, ਫਰਕ ਸਾਨੂੰ ਪੈਣਾ। ਸਾਚਾ ਸਤਿਗੁਰੂ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਜਿੰਨਾ ਚਿਰ ਸਾਡੇ ਹਿਰਦੇ ਵਿੱਚ ਕੋਈ ਊਣਤਾਈਆਂ ਨਹੀਂ। ਆਓ ਸਤਿਗੁਰੂ ਸਮੇਂ ਦੀ ਨਜ਼ਾਕਤ ਨੂੰ ਵੀ ਤੱਕਦਾ ਹੋਇਆ ਕਾਵਿ ਰੂਪ ਰਚਨਾ ਉਹ ਇਤਿਹਾਸ ਦੀ ਲੜੀ ਨੂੰ ਅੱਗੇ ਤੋਰਾਂ।
ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਤਿਕਾਰਯੋਗ ਪਿਤਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਮਾਤਾ ਨਾਨਕੀ, ਭਾਈ ਦਿਆਲਾ ਜੀ, ਇਹ ਤੇ ਅੱਜ ਹੋਰ ਸਿੱਖ ਸੰਤ ਇਲਾਹਾਬਾਦ ਦੀ ਧਰਤੀ ਤੋਂ ਅੱਗੇ ਤੁਰ ਕੇ ਸਤਿਗੁਰੂ ਨੇ ਆਪਣਾ ਕੁਟੰਬ ਪਰਿਵਾਰ ਪਟਨਾ ਸਾਹਿਬ ਦੀ ਧਰਤੀ ਤੇ ਸਾਲਸ ਰਾਏ ਇਹਦੇ ਘਰ ਵਿੱਚ ਹਵੇਲੀ ਵਿੱਚ ਸਤਿਗੁਰੂ ਨੇ ਇੱਥੇ ਅਸਥਾਨ ਕੀਤਾ। ਆਪਣੇ ਪਰਿਵਾਰ ਨੂੰ ਇਸ ਧਰਤੀ ਤੇ ਟਿਕਾ ਕੇ ਉਹਨਾਂ ਦੀ ਸੇਵਾ ਵਿੱਚ ਜਿੱਥੇ ਮਾਮਾ ਕਿਰਪਾਲ ਚੰਦ ਜੀ, ਭਾਈ ਦਿਆਲਾ ਜੀ ਤੇ ਆਦਿ ਸਿੱਖਾਂ ਦੀ ਸੇਵਾ ਲਾ ਦਿੱਤੀ। ਗੁਰੂ ਤੇਗ ਬਹਾਦਰ ਪਾਤਸ਼ਾਹ ਆਪ ਸਿੱਖੀ ਪ੍ਰਚਾਰ ਵਾਸਤੇ ਉਹ ਆਸਾਮ ਦੀ ਧਰਤੀ ਵੱਲ ਨੂੰ ਚਾਲਾ ਪਾਉਣਾ ਹੈ, ਕਿਉਂਕਿ ਔਰੰਗੇ ਦਾ ਪ੍ਰਕੋਪ ਜਿਹੜਾ ਹੈ, ਕਹਿਰ ਪਾਪ ਹੈ, ਉਹ ਬੜਾ ਸਿਖਰ ਤੇ ਚੱਲ ਰਿਹਾ ਹੈ। ਉਹਨੇ ਆਪਣੇ ਸਕੇ ਭਰਾਵਾਂ ਨੂੰ ਮਾਰਿਆ, ਆਪਣੇ ਪਿਓ ਨੂੰ ਆਗਰੇ ਦੀ ਜੇਲ੍ਹ ਵਿੱਚ ਕੈਦ ਪਾਇਆ ਤੇ ਹਿੰਦੂ ਧਰਮ ਗਿਰਾ ਰਿਹਾ ਸੀ, ਮੰਦਰਾਂ ਨੂੰ ਗਿਰਾ ਰਿਹਾ ਸੀ, ਲੋਕਾਂ ਨੂੰ ਮਾਰ ਰਿਹਾ ਸੀ, ਬੜਾ ਕਹਿਰਵਾਨ ਪਾਪੀ ਹੋ ਨਿਬੜਿਆ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਧੀਰਜ ਦੇਣ ਵਾਸਤੇ, ਧਰਵਾਸ ਦੇਣ ਵਾਸਤੇ, ਉਹਨਾਂ ਲੋਕਾਂ ਨੂੰ ਸਿੱਖੀ ਪ੍ਰਚਾਰ ਕਰਨ ਵਾਸਤੇ ਆਪਾਂ ਜਦੋਂ ਵੀ ਸਤਿਗੁਰ ਦੇ ਰੱਬੀ ਬੋਲ ਪੜ੍ਹਦੇ ਆ ਨਾ, ਭੋਗ ਦੇ ਸਮੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਸਤਵੰਜਾ ਸ਼ਲੋਕ ਨੇ। ਸਤਿਗੁਰ ਨੇ ਕਿਹਾ, ਐ ਮਨੁੱਖ, ਉਸ ਨਿਰੰਕਾਰ ਨੂੰ ਸਿਮਰਿਆ ਕਰ ਜਿਸ ਰੱਬ ਵੱਡੀ ਆਫਤ ਆ ਜਾਏ ਮਨੁੱਖ ਤੇ ਨਾ, ਜਿਵੇਂ ਉਸ ਗੱਜ ਨੂੰ ਤੰਦੂਏ ਦੀ ਪਕੜ ਵਿੱਚੋਂ ਰੱਬ ਨੇ ਛੁਡਵਾ ਦੇਣਾ ਜਦੋਂ ਉਹਨੇ ਉਸ ਨਿਰੰਕਾਰ ਨੂੰ ਸਿਮਰਿਆ। ਤੇਰੇ ਉੱਤੇ ਵੀ ਕੋਈ ਬੰਧਨ ਬਣ ਜਾਏ, ਜਦੋਂ ਕੋਈ ਬਖੇੜਾ ਪੈ ਜਾਏ, ਉਹ ਰੱਬ ਨੂੰ ਸਿਮਰਿਆ ਕਰ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਿੱਥੇ ਇਹ ਬੋਲ ਰਚਨੇ, ਉੱਥੇ ਕਹਿ ਦੇਣਾ, ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਫਿਰਨੀ ਕੋਏ। ਮੁਕਤੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਸਿੱਖੀ ਪ੍ਰਚਾਰ ਕਰਨ ਵਾਸਤੇ ਆਪ ਤੁਰ ਪਏ। ਗੁਰੂ ਪਿਆਰੇ ਉੱਪਰ ਸਮਾਂ ਬਤੀਤ ਹੋਇਆ, ਸਮਾਂ ਆਇਆ ਸਤਾਰਾਂ ਸੌ ਤੇਈ ਵਿਕਰਮੀ ਸੰਨ ਸੋਲਾਂ ਸੌ ਛਿਆਹਠ ਸ਼ਨੀਵਾਰ ਬਾਈ ਦਸੰਬਰ ਪਟਨਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਧੰਨ ਮਾਤਾ ਗੁਜਰੀ ਜੀ ਦੀ ਕੁੱਖੋਂ ਮੇਰੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਨੌਵੇਂ ਪਾਤਸ਼ਾਹ ਮਹਾਰਾਜ ਇੱਥੇ ਨਹੀਂ ਸੀ, ਉਹ ਢਾਕੇ ਦੀ ਧਰਤੀ ਤੇ, ਅਸਾਮ ਦੀ ਧਰਤੀ ਤੇ ਸਨ ਸਿੱਖੀ ਪ੍ਰਚਾਰ। ਦੋ ਰਾਜਿਆਂ ਦਾ ਝਗੜਾ ਵੀ ਸਤਿਗੁਰੂ ਸਮੇਟ ਰਹੇ ਸੀ। ਗੁਰੂ ਪਿਆਰਿਓ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਜਦੋਂ ਮੇਰੇ ਸਤਿਗੁਰੂ ਦਾ ਆਗਮਨ ਹੋਇਆ, ਮਾਤਾ ਗੁਜਰੀ ਨੇ ਉਸ ਨਿਰੰਕਾਰ ਦਾ ਸ਼ੁਕਰਾਨਾ ਕੀਤਾ ਚੌਂਤੀ ਸਾਲ ਬਾਅਦ। ਕਿਉਂਕਿ ਜਦੋਂ ਆਪਾਂ ਇਤਿਹਾਸ ਮਜ਼ਮੂਨ ਪੜ੍ਹਦੇ ਹਾਂ, ਸੰਨ ਸੋਲਾਂ ਸੌ ਬੱਤੀ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਆਨੰਦ ਕਾਰਜ ਹੋਇਆ। ਸੰਨ ਸੋਲਾਂ ਸੌ ਛਿਆਹਠ ਨੂੰ ਪਟਨਾ ਸਾਹਿਬ ਦੀ ਧਰਤੀ ਤੇ ਧੰਨ ਮਾਤਾ ਨਾਨਕੀ ਜੀ ਨੇ ਆਪਣੇ ਪੋਤਰੇ ਨੂੰ ਤੱਕਿਆ, ਗੋਦੀ ਵਿੱਚ ਲੈ ਕੇ ਵੱਡੀ ਅਸੀਸ ਦਿੱਤੀ। ਦਾਦੀਆਂ ਮਾਵਾਂ ਦੀਆਂ ਅਸੀਸਾਂ ਤੇ ਲੋਰੀਆਂ ਅੱਗੇ ਜਾ ਕੇ ਉਹਨਾਂ ਪੁੱਤਰਾਂ ਦੀ ਚੜ੍ਹਦੀ ਕਲਾ ਜੀਵਨ ਵਿੱਚ ਹੁੰਦੀ ਹੈ, ਜੋ ਪੁਰਾਤਨ ਸਮੇਂ ਸਾਡਾ ਜੀਵਨ ਮਾਰਗ ਹੈ। ਮਾਂ ਨਾਨਕੀ ਨੇ ਆਪਣੇ ਪੋਤਰੇ ਦੇ ਮੁਖ ਵੱਲ ਵੇਖ ਕੇ ਆਖਿਆ, ਆਪਣੇ ਗੁਰੂ ਦਾਦੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵਾਂਗ ਸੂਰਬੀਰ ਯੋਧਾ ਹੋ ਨਿਪੜੇਗਾ।
ਆਓ ਪਟਨੇ ਦੀਆਂ ਗਲੀਆਂ ਜਿਵੇਂ ਰੁਸ਼ਨਾ ਉੱਠੀਆਂ, ਮਾਤਾ ਨਾਨਕੀ ਜੀ ਨੂੰ ਪਟਨੇ ਦੇ ਲੋਕ ਵਧਾਈਆਂ ਦਿੰਦੇ ਨੇ। ਧੰਨ ਮਾਤਾ ਗੁਜਰੀ ਜੀ, ਰੱਬ ਦਾ ਸ਼ੁਕਰਾਨਾ ਕਰਦੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੂੰ ਸੁਨੇਹਾ ਭੇਜਿਆ ਜਾਂਦਾ ਹੈ, ਆਪਣੇ ਬਾਲਕ ਦਾ ਨਾਮ ਰੱਖ ਦਿਓ। ਸਾਰੀ ਵਾਰਤਾ ਕਹਾਣੀ ਕਾਬੂ ਆਇਓ।
ਧਨੀ ਤੇਗ ਦੇ ਤੇਗ ਬਹਾਦਰ ਘਰ ਅਵਤਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ। ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ।
ਕਰ ਦੂ ਬੰਦ ਸਕੀਮਾਂ ਕੁੱਲ ਜ਼ੁਲਮਾਂ ਦੀ ਲਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਧਨੀ ਤੇਗ ਦੇ ਤੇਗ ਬਹਾਦਰ ਘਰ ਅਵਤਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ। ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ।
ਕਰ ਦੂ ਬੰਦ ਸਕੀਮਾਂ ਕੁੱਲ ਜ਼ੁਲਮਾਂ ਦੀ ਲਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਪਟਣੇ ਦੀ ਧਰਤੀ ਤੇ ਮੀਂਹ ਮਿਹਰਾਂ ਦੇ ਵਸਣ ਪਏ, ਟਹਿਕ ਪਈਆਂ ਗੁਲਜ਼ਾਰਾਂ ਪਾਉ ਸੁਗੰਧੀ ਚਖਣ ਪਏ। ਟਹਿਕ ਪਈਆਂ ਗੁਲਜ਼ਾਰਾਂ ਪਾਉ ਸੁਗੰਧੀ ਚਖਣ ਪਏ।
ਪਿਆਰ ਚ ਹੋ ਜੂ ਵਾਧਾ, ਪਿਆਰ ਚ ਹੋ ਜੂ ਵਾਧਾ, ਗੱਲਾਂ ਮੁੱਕੀਆਂ ਵੈਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਗਲੀ ਮਹੱਲੇ ਵਾਲੇ ਆ ਕੇ ਦੇਣ ਵਧਾਈਆਂ ਜੀ, ਖੁਸ਼ੀ ਮਨਾਉਂਦੇ ਆਂਢ ਗੁਆਂਢੀ ਚਾਚੀਆਂ ਤਾਈਆਂ ਜੀ। ਖੁਸ਼ੀ ਮਨਾਉਂਦੇ ਆਂਢ ਗੁਆਂਢੀ ਚਾਚੀਆਂ ਤਾਈਆਂ ਜੀ।
ਖੁਸ਼ੀ ਮਨਾਉਂਦੇ ਲਾਗੀ ਝੋਲੀਆਂ ਭਰ ਕੇ ਖੈਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਭੀਖਮ ਵਰਗੇ ਪੀਰਾਂ ਨੇ ਉਹ ਆਖ ਸੁਣਾਇਆ ਹੈ, ਹੇਮਕੁੰਡ ਦਾ ਵਾਸੀ ਅੱਜ ਪਟਨੇ ਵਿੱਚ ਆਇਆ ਹੈ। ਹੇਮਕੁੰਡ ਦਾ ਵਾਸੀ ਅੱਜ ਪਟਨੇ ਵਿੱਚ ਆਇਆ ਹੈ।
ਸ਼ੁਕ ਪਟਨੇ ਵੱਲ ਪੜੇ ਨਮਾਜ਼ਾਂ ਪਹਿਲੇ ਪੈਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਲੈ ਗਏ ਨਾਲ ਮਰੀਦ ਪੀਰ, ਫਿਰ ਤੁਰ ਪਿਆ ਦਰਸ਼ਨ ਨੂੰ, ਦਿਲ ਪੈਂਦਾ ਹੈ ਕਾਲਾ ਚਰਨ ਗੁਰਾਂ ਦੇ ਪਰਸਣ ਨੂੰ, ਦਿਲ ਪੈਂਦਾ ਹੈ ਕਾਲਾ ਚਰਨ ਗੁਰਾਂ ਦੇ ਪਰਸਣ ਨੂੰ।
ਪੈਦਲ ਪੰਧ ਵਧੇਰੇ ਸਰਦੀਆਂ ਪੈਂਦੀਆਂ ਕਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਘਰ ਵਿੱਚ ਨਹੀਂ ਮੌਜੂਦ ਸ੍ਰੀ ਗੁਰੂ ਤੇਗ ਬਹਾਦਰ ਜੀ, ਖਬਰ ਮਿਲਣ ਤੇ ਖੁਸ਼ੀ ਮਨਾਉਂਦੇ ਹਿੰਦ ਦੀ ਚਾਦਰ ਜੀ, ਖਬਰ ਮਿਲਣ ਤੇ ਖੁਸ਼ੀ ਮਨਾਉਂਦੇ ਹਿੰਦ ਦੀ ਚਾਦਰ ਜੀ।
ਅੰਮ੍ਰਿਤ ਬੂੰਦ ਬਣਾ ਦੂੰ ਕਾਕਾ ਜੋਰੇ ਜ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਸੋਹਣਾ ਨਾਮ ਗੋਬਿੰਦ ਰੱਖਿਓ ਲਾਲ ਹਮਾਰੇ ਦਾ, ਓ ਛੇਤੀ ਦਰਸ਼ਨ ਪਾਉਣਾ ਮੈਂ ਨੈਣਾ ਦੇ ਤਾਰੇ ਦਾ, ਛੇਤੀ ਦਰਸ਼ਨ ਪਾਉਣਾ ਮੈਂ ਨੈਣਾ ਦੇ ਤਾਰੇ ਦਾ।
ਮਿੱਠੀ ਸੁਰ ਵਿੱਚ ਗਾਉਂਦੀਆਂ ਮਿੱਠੀ ਸੁਰ ਵਿੱਚ ਗਾਉਂਦੀਆਂ ਕੋਇਲਾਂ ਪਲ ਨਾ ਠਹਿਰਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਅੱਜ ਰਾਗ ਪਰੀਆਂ ਗਾਉਂਦੀਆਂ, ਫੁੱਲਾਂ ਦੀ ਵਰਖਾ ਲਾਉਂਦੀਆਂ, ਬੂਹਾ ਸਵਰਗੀ ਖੁੱਲਿਆ, ਭਰ ਭਰ ਕੇ ਕੇਸਰ ਡੁੱਲਿਆ। ਅੱਜ ਚਿਹਰੇ ਉੱਤੇ ਨੂਰ ਹੈ, ਸਭ ਦੁੱਖ ਦਰਿੱਦਰ ਦੂਰ ਹੈ, ਥਾਂ ਥਾਂ ਖਿੜੀ ਗੁਲਜ਼ਾਰ ਹੈ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਹੈ। ਪਟਨਾ ਸਾਹਿਬ ਦੀ ਧਰਤ ਦੇ ਭਾਗ ਜਾਗੇ, ਜਿਸ ਦੇ ਵਿੱਚ ਅੱਜ ਅੱਲਾ ਦਾ ਨੂਰ ਆਇਆ। ਅਨੰਤ ਕਲਾ ਲੈ ਕੇ ਠਾਕੁਰ ਆਪ ਚੜਿਆ, ਭਗਤੀ ਸ਼ਕਤੀ ਦੇ ਨਾਲ ਭਰਪੂਰ ਆਇਆ। ਜਿਹੜੇ ਭੁੱਲ ਗਏ ਰਾਹ ਪਰਮਾਤਮਾ ਦਾ ਦੱਸਣ, ਉਹਨਾਂ ਨੂੰ ਨਵਾਂ ਦਸਤੂਰ ਆਇਆ। ਲੱਖ ਲੱਖ ਮੁਬਾਰਕਾਂ ਨੂਰ ਵੱਲੋਂ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਨੂਰ ਦਾ ਨੂਰ ਆਇਆ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਘਰ ਵਿੱਚ ਧੰਨ ਮਾਤਾ ਗੁਜਰੀ ਜੀ ਦੀ ਕੁੱਖੋਂ ਮਾਤਾ ਨਾਨਕੀ ਜੀ ਦੇ ਪੋਤਰੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਘਰ ਵਿੱਚ ਮੇਰੇ ਸਤਿਗੁਰ ਦਾ ਆਗਮਨ ਹੁੰਦਾ ਹੈ। ਗੁਰੂ ਪਿਆਰਿਓ, ਕਿਸੇ ਮਹਾਨ ਆਤਮਾ ਨੂੰ ਜਨਮ ਦੇਣਾ ਹੋਵੇ, ਉਧਰ ਮੇਰੇ ਸਤਿਗੁਰੂ ਦੁਸ਼ਟ ਦਮਨ ਦੇ ਰੂਪ ਅੰਦਰ ਤਾਤ ਮਾਤ ਮੋਇ ਅਲਖ ਅਰਾਧਾ ਬਹੁ ਵਿਧ ਜੋਗ ਸਾਧਨਾ ਸਾਧਾ। ਸਤਿਗੁਰੂ ਜੀ ਵੱਡਾ ਸਿਮਰਨ ਭਗਤੀ ਕਰ ਰਹੇ ਸੀ ਤੇ ਇਧਰ ਮਾਂ ਗੁਜਰੀ ਦੀ ਵੱਡੀ ਕਮਾਈ ਹੈ। ਚੌਂਤੀ ਸਾਲ ਜ਼ਿੰਦਗੀ ਦੇ ਅੰਦਰ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਸਿਮਰਨ ਕਰਨ ਤੇ ਆਪਣੇ ਪਤੀ ਪਰਮੇਸ਼ਰ ਦੇ ਹੁਕਮ ਵਿੱਚ ਰਹਿ ਕੇ, ਤਤਪਰ ਰਹਿ ਕੇ ਸੇਵਾ ਵਿੱਚ ਸਦਾ ਘਾਲਣਾ ਘੱਲਣੀ, ਤੇ ਉਸ ਮਾਂ ਨੂੰ ਅੱਜ ਪੁੱਤ ਵੀ ਮਿਲਿਆ ਤੇ ਉਹਦੇ ਵਰਗਾ ਸੰਸਾਰ ਅੰਦਰ ਕੋਈ ਨਹੀਂ। ਧੰਨ ਮਾਤਾ ਗੁਜਰੀ ਜੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ। ਤੇ ਮਾਤਾ ਨਾਨਕੀ ਜੀ ਨੇ ਬੜੀ ਵਜਦ ਵਿੱਚ, ਖੁਸ਼ੀ ਵਿੱਚ ਆ ਕੇ ਆਪਣੇ ਪੋਤਰੇ ਨੂੰ ਬੜੀਆਂ ਅਸੀਸਾਂ, ਲੋਰੀਆਂ ਦੇ ਕੇ ਗੁਰਬਾਣੀ ਦੀਆਂ ਆਪਣੇ ਪਤੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਵਾਂਗ ਸੂਰਬੀਰ ਯੋਧਾ ਹੋਣ ਨਿਬੜਨ ਵਾਸਤੇ ਅਸੀਸਾਂ ਦਿੱਤੀਆਂ। ਆਓ ਅਗਲੇਰੀ ਵਾਰਤਾ ਅਗਲੇ ਪੜਾਅ ਤੇ ਸਾਂਝੀ ਕਰਾਂਗੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੀ ਬਰਕਤ ਤੇ ਬਖਸ਼ਿਸ਼ ਦੇ ਪਾਤਰ ਬਣ ਰਹੇ, ਜਿਹਨੇ ਗੁਰਮੁਖ ਪਿਆਰਿਆਂ ਵੱਲੋਂ ਇਤਿਹਾਸਕ ਮੱਥਾ ਟੇਕਿਆ। ਸਤਿਗੁਰੂ ਆਪ ਸੰਗਤਾਂ ਦੇ ਖਜ਼ਾਨੇ ਭਰਪੂਰ ਕਰਨ, ਮੇਰੀਆਂ ਭੈਣਾਂ ਮਾਤਾਵਾਂ ਵੱਲੋਂ ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜੋ ਸਾਡੀ ਭੈਣ ਨੇ ਜੈਕਾਰਾ ਛੱਡ ਕੇ ਗੁਰੂ ਵਾਲੇ ਬਣਨ ਵਾਸਤੇ ਸਤਿਗੁਰੂ ਦੇ ਦਰਬਾਰ ਵਿੱਚ ਇਹਨਾਂ ਨਗਰ ਕੀਰਤਨਾਂ ਵਿੱਚ ਖੁਸ਼ੀ ਜ਼ਾਹਿਰ ਕੀਤੀ ਹੈ, ਸਤਿਗੁਰੂ ਉਹਨਾਂ ਦੇ ਸਿੱਖੀ ਸਿਧਾਂਤ ਤੇ ਹੋਰ ਸੰਗਤਾਂ ਨੂੰ ਇਹਨਾਂ ਵਾਂਗ ਇਹ ਪ੍ਰੇਰਣਾ ਮਿਲੇ ਤੇ ਗੁਰੂ ਵਾਲੇ ਬਣ ਕੇ ਆਪਾਂ ਇਹ ਸਾਡੇ ਦਿਨ ਮਨਾਈ ਸਫਲੇ ਹੋ ਜਾਣ। ਆਓ ਬੜੇ ਪਿਆਰ ਸਤਿਕਾਰ ਦੇ ਨਾਲ ਅਸੀਸ ਬਖਸ਼ਦੇ ਹੋਏ ਕਹਿ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।